ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ ਸਾਰੇ ਜਣਿਆਂ ਦੇ? ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੋਂ ਤੁਹਾਡੇ ਆਪਣੇ YouTube channel ਦੇ ਉੱਤੇ। ਸੋ ਅੱਜ ਮੈਂ ਜਦੋਂ ਹੀ ਆਫਿਸ ਤੋਂ ਆਈ ਹੈ ਨਾ, ਤਾਂ ਮੇਰਾ ਇੰਨਾ ਦਿਲ ਕਰੇ ਕਿ ਮੈਂ ਕੁਝ ਬਾਹਰਲਾ ਖਾ ਲਵਾਂ, ਚਟਪਟਾ ਜਿਹਾ, ਹਨਾ। ਕਈ ਵਾਰ ਤੁਹਾਨੂੰ ਬਹੁਤ ਕ੍ਰੇਵਿੰਗ ਹੁੰਦੀ ਹੈ ਬਾਹਰਲੇ ਖਾਣੇ ਖਾਣ ਦੀ, ਹਨਾ, ਕਿ ਸਮਟਾਈਮਸ ਦਿਲ ਕਰਦਾ ਹੁੰਦਾ ਆ। ਤਾਂ ਮੈਂ ਸੋਚਿਆ, ਮੈਂ ਕਿਹਾ ਯਾਰ ਪਹਿਲਾਂ ਦੇਖ ਲੈਂਦੀ ਹਾਂ ਕਿ ਘਰ ਕੁਛ ਕੀ ਕੀ ਕੁਛ ਪਿਆ ਆ, ਹਨਾ, ਜਿਹਦੇ ਵਿੱਚੋਂ ਮੈਂ ਕੁਛ ਬਣਾ ਕੇ ਅਗਰ ਤਾਂ ਬਣਾ ਸਕਦੀ ਹਾਂ ਫਿਰ ਤਾਂ ਮੈਂ ਬਣਾ ਕੇ ਖਾ ਲੈਂਦੀ ਹਾਂ ਨਾ। ਮੈਂ ਕਿਹਾ ਅਦਰਵਾਈਜ਼ ਫਿਰ ਮੈਂ ਬਾਹਰੋਂ ਕੁਛ ਦੇਖਦੀ ਹਾਂ ਨਾ। ਵੈਸੇ ਮੈਂ ਬਾਹਰੋਂ ਬਹੁਤ ਘੱਟ ਪ੍ਰੈਫਰ ਕਰਦੀ ਹੁੰਦੀ ਹਾਂ ਖਾਣਾ। ਤੇ ਫਿਰ ਮੈਂ ਦੇਖਿਆ ਤੇ ਮੈਨੂੰ ਇੱਕ ਚੀਜ਼ ਲੱਭ ਗਈ, ਗੋਲਗੱਪੇ। ਇਹ ਗੋਲਗੱਪਿਆਂ ਦਾ ਪੈਕੇਟ ਵਿਚਾਰਾ ਕਿੰਨੇ ਚਿਰ ਦਾ ਮੈਂ ਲਿਆ ਕੇ ਰੱਖਿਆ ਸੀਗਾ ਤੇ ਇਹਦੇ ਹਲੇ ਭਾਗ ਹੀ ਨਹੀਂ ਖੁੱਲੇ ਸੀ ਵਿਚਾਰੇ ਦੇ ਬਣਾਉਣ ਨੂੰ, ਹਨਾ। ਤਾਂ ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਜੀ ਅੱਜ golgappe ਖਾਂਦੇ ਆ। ਔਰ golgappe ਵੀ ਮੇਰਾ ਨਾ ਅੱਜ ਪਾਣੀ ਵਾਲੇ ਦਿਲ ਨਹੀਂ ਕਰ ਰਿਹਾ ਸੀਗਾ। ਮੈਂ ਕਿਹਾ ਚਲ ਅੱਜ ਨਾ ਦਹੀਂ ਵਾਲੇ golgappe ਬਣਾ ਕੇ ਖਾਂਦੇ ਆ, ਹਨਾ। ਇਹ ਕੁਛ ਇਸ ਤਰ੍ਹਾਂ ਦੇ ਹੁੰਦੇ ਆ ਵਿੱਚੋਂ, ਠੀਕ ਹੈ। ਇਹਨੂੰ ਜਦ ਆਪਾਂ ਫਰਾਈ ਕਰਾਂਗੇ ਨਾ, ਫਿਰ ਇਹ ਬਿਲਕੁਲ ਇਹ ਉਹਦੀ ਸ਼ੇਪ ਲੈ ਲੈਂਦੇ ਆ, ਬਿਲਕੁਲ ਫੁੱਲ ਜਾਂਦੇ ਆ। ਇਹ ਜਿਹੜੇ ਮੈਂ ਯੂਜ਼ ਕਰ ਰਹੀ ਹਾਂ, ਇਹ ਹੰਡਰਡ ਪਰਸੈਂਟ ਵੀਟ ਵਾਲੇ ਆ, ਜਿਹਦੇ ਵਿੱਚ ਜ਼ੀਰੋ ਮੈਦਾ ਹੁੰਦਾ ਆ। ਤਾਂ ਮੈਂ ਉਹੀ ਪ੍ਰੈਫਰ ਕਰਦੀ ਹਾਂ, ਕਿਉਂਕਿ ਜੇ ਘਰ ਵੀ ਆਪਾਂ ਬਣਾਉਂਦੇ ਆ ਨਾ, ਤਾਂ ਉਹਦੇ ਵਿੱਚ ਇੱਕ ਤਾਂ ਬਹੁਤ ਮਿਹਨਤ ਹੁੰਦੀ ਆ, ਫਿਰ ਉਸ ਤੋਂ ਬਾਅਦ ਹੈ ਨਾ ਇਹ ਵੀ ਮਤਲਬ ਕਿ ਹੁੰਦਾ ਹੈ ਕਿ ਉਹ ਪੂਰੇ golgappe ਜਿਹੜੇ ਆ ਕੋਈ ਕੋਈ ਫੁੱਲਦਾ ਹੈ, ਕੋਈ ਕੋਈ ਨਹੀਂ ਫੁੱਲਦਾ, ਹੈ ਨਾ। ਇਸ ਕਰਕੇ ਉਹ ਮਿਹਨਤ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਉਹਦੇ ਵਿੱਚ, ਐਨੀ ਆਊਟਪੁੱਟ ਮਿਲਦੀ ਨਹੀਂ ਹੈਗੀ। ਫਿਰ ਇਸ ਕਰਕੇ ਮੈਂ ਇਹੀ ਪ੍ਰੈਫਰ ਕਰਦੀ ਹਾਂ ਕਿ ਚਲੋ ਬਾਹਰੋਂ ਜੇ ਰੈਡੀਮੇਡ ਵਾਲਾ ਮਿਲ ਰਿਹਾ ਹੈ ਤਾਂ ਮੈਂ ਇਹੀ ਬਣਾ ਕੇ ਖਾਵਾਂ, ਹਨਾ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਸੀਗਾ ਤੇ ਇਹਦੇ ਵਿੱਚ ਮੈਂ ਤਿੰਨ ਚਾਰ ਪੀਸ ਸੁੱਟ ਦਿੱਤੇ ਆ ਫਰਾਈ ਕਰਨ ਦੇ ਵਾਸਤੇ। ਆ ਤੁਸੀਂ ਦੇਖੋ, ਇੱਕਦਮ ਮਿੰਟੋ ਮਿੰਟ ਹੀ ਸਾਰੇ ਫੁੱਲ ਕੇ ਤਿਆਰ ਹੋ ਜਾਂਦੇ ਆ। ਇਹਨਾਂ ਨੂੰ ਪਲਟਣ ਦੀ ਵੀ ਨਹੀਂ ਲੋੜ ਪੈਂਦੀ, ਵਿਚਾਰੇ ਆਪਣੇ ਆਪ ਹੀ ਪਲਟ ਹੋ ਜਾਂਦੇ ਆ। ਆ ਤੁਸੀਂ ਦੇਖ ਸਕਦੇ ਆ, ਕੋਈ ਕੋਈ ਹੁੰਦਾ ਹੈ ਇੱਕ ਅੱਧਾ ਢੀਠ ਜਿਨ੍ਹਾਂ ਨੂੰ ਪਲਟਣਾ ਪੈਂਦਾ ਆ, ਅਦਰਵਾਈਜ਼ ਇਹ ਆਪਣੇ ਆਪ ਹੀ ਪਲਟ ਹੋ ਜਾਂਦੇ ਆ। ਤੇ ਇਹਨਾਂ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗਦੀ ਹੈ, ਦੇਖੋ ਨਾ, ਇਹ ਇੱਕ ਤਾਂ ਸਾਰੇ ਇੱਕੋ ਜਿਹੇ ਲੱਗਦੇ ਦੇਖਣ ਵਾਸਤੇ ਨਾ, ਸਾਈਜ਼ ਵੀ ਸਾਰਿਆਂ ਦਾ ਇੱਕੋ ਜਿਹਾ ਹੁੰਦਾ ਆ ਤੇ ਦੇਖਣ ਨੂੰ ਵੀ ਦੇਖੋ ਕਿੰਨੇ ਵਧੀਆ ਲੱਗ ਰਹੇ ਆ। ਤੇ ਇਹ ਤੁਸੀਂ ਮਤਲਬ ਕਿ ਜਿੰਨਾ ਜਾਂ ਤਾਂ ਤੁਸੀਂ ਉਨਾ ਹੀ ਬਣਾ ਸਕਦੇ ਜਿੰਨੇ ਤੁਸੀਂ ਹੁਣ ਖਾਣਾ ਚਾਹੁੰਦੇ ਆ ਨਾ, ਜਾਂ ਫਿਰ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਆ। ਵੈਸੇ ਤਾਂ ਪ੍ਰੈਫਰ ਕਰੋ ਕਿ ਤੁਸੀਂ ਉਨੇ ਕੁ ਬਣਾਓ ਜਿੰਨੇ ਕੁ ਖਾਣੇ ਆ, ਹਨਾ। ਬਾਕੀ ਜੇ ਤੁਸੀਂ ਹਫ਼ਤੇ ਦਸ ਦਿਨ ਰੱਖਣੇ ਵੀ ਤਾਂ ਵੀ ਤਾਂ ਵੀ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਇਹ ਖਰਾਬ ਨਹੀਂ ਹੁੰਦੇ ਹੈਗੇ। ਬਟ ਸੰਭਾਲ ਮਤਲਬ ਕਿ ਇਹਨਾਂ ਨੂੰ ਇਦਾਂ ਆ ਕਿ ਜਦ ਤੁਸੀਂ ਫਰਾਈ ਕਰਕੇ ਰੱਖਦੇ ਆ ਨਾ, ਤੇ ਪੋਲੀਥੀਨ ਦੇ ਵਿੱਚ, ਕੋਈ ਵੀ ਪੋਲੀਥੀਨ ਵਾਲੇ ਉਹਦੇ ਵਿੱਚ ਪਾਓ ਜਿਹਦੇ ਵਿੱਚ ਇਹਨੂੰ ਹਵਾ ਨਾ ਲੱਗੇ, ਹਨਾ, ਨਹੀਂ ਤਾਂ ਫਿਰ ਸਿੱਲ ਜਾਂਦੇ ਆ ਨਾ ਅਦਰਵਾਈਜ਼ ਤਾਂ। ਤਾਂ ਪੋਲੀਥੀਨ ਦੇ ਵਿੱਚ ਪਾ ਕੇ ਰੱਖ ਦੋ ਤਾਂ ਸਿੱਲਦੇ ਨਹੀਂ ਹੈਗੇ। ਉਹ ਤੁਸੀਂ ਯੂਜ਼ ਕਰ ਸਕਦੇ ਆ ਹਫ਼ਤੇ ਦਸ ਦਿਨ ਤੱਕ ਜਿੱਦਾਂ ਨਾ।
ਤਾਂ ਕਰਕੇ ਆਹ ਵੇਖੋ, ਮਿੰਟੋ ਮਿੰਟ ਹੀ ਇਹ ਹੋ ਜਾਂਦੇ ਆ, ਇਹਨਾਂ ਲਈ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਆਹ ਵੇਖੋ, ਦੇਖੋ, ਹੋ ਗਏ ਨਾ ਇੱਕੋ ਜਿਹੇ ਤਿਆਰ। ਲੋ ਜੀ, golgappe ਬਣ ਕੇ ਤਿਆਰ ਹੋ ਗਏ ਆ। ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾਈ, ਇਸ ਕਰਕੇ ਮੈਂ ਸੁੱਕਾ ਏਦਾਂ ਹੀ ਖਾ ਲਿਆ ਇੱਕ। ਤੁਹਾਡਾ ਵੀ ਬਹੁਤ ਦਿਲ ਕਰ ਰਿਹਾ ਹੋਣਾ, ਬਟ ਜੇ ਤੁਸੀਂ ਏਦਾਂ ਵੀ ਖਾਓਗੇ ਨਾ, ਹੂੰ ਮੈਂ ਕਹਿੰਦੀ ਏਦਾਂ ਹੀ ਖਾ ਲਓ ਸੁੱਕੇ, ਹੋਰ ਕੋਈ ਕਰੋ ਹੀ ਨਾ, ਏਦਾਂ ਹੀ ਬਹੁਤ ਸਵਾਦ ਲੱਗਦੇ ਯਾਰ ਸੱਚੀ। ਤੇ ਜੇ ਤੁਸੀਂ ਦਹੀਂ ਵਾਲੇ ਖਾਣੇ ਆ, ਦਹੀਂ ਦੇ ਵਿੱਚ ਮੈਂ ਚੀਨੀ ਘੋਲ ਲਈ ਆ, ਠੀਕ ਆ। ਚੀਨੀ ਘੋਲ ਕੇ ਮੈਂ ਇਹਦੇ ਵਿੱਚ ਕੋਈ ਮਿਹਨਤ ਨਹੀਂ ਕਰ ਰਹੀ ਹੈਗੀ, ਕਿਉਂਕਿ ਮੇਰੇ ਕੋਲ ਜਿਹੜਾ ਸਮਾਨ ਹੈਗਾ ਹੈ ਨਾ, ਮੈਂ ਉਹੀ ਯੂਜ਼ ਕਰ ਰਹੀ ਹਾਂ। ਜੋ ਦਹੀਂ ਦੇ ਵਿੱਚ ਮੈਂ ਉਹ ਪਾ ਲਈ ਨਾ, ਚੀਨੀ ਪਾ ਲਈ, ਤੇ ਇੱਕ ਮੇਰੇ ਕੋਲ ਆ ਪਈ ਆ ਟੈਮਰਾਈਂਡ ਐਂਡ ਡੇਟ ਚਟਨੀ ਨਾ, ਮਦਰਸ ਰੈਸਿਪੀ ਦੀ, ਇਹ ਬਹੁਤ ਟੇਸਟੀ ਲੱਗਦੀ ਹੈ ਮੈਨੂੰ, ਤੇ ਮੈਂ ਦਹੀਂ ਦੇ ਉੱਪਰ ਇਹ ਪਾਉਂਗੀ, ਠੀਕ ਹੈ। ਉਸ ਤੋਂ ਇਲਾਵਾ ਮੇਰੇ ਕੋਲ ਇਮਲੀ ਸੌਸ ਵੀ ਹੈਗੀ ਹੈ, ਇਮਲੀ ਤੇ ਸੌਂਠ ਦੀ ਹੈ ਇਹ, ਠੀਕ ਹੈ, ਤੇ ਇਹ ਵੀ ਉੱਪਰ ਮਿਕਸ ਕਰਾਂਗੇ। ਉਸ ਤੋਂ ਬਾਅਦ ਜੀ ਥੋੜਾ ਜਿਹਾ ਚਾਟ ਮਸਾਲਾ ਉੱਪਰ ਛਿੜਕਾਂਗੇ, ਠੀਕ ਹੈ। ਜੇ ਤੁਸੀਂ ਪਾਣੀ ਵਾਲੇ ਖਾਣਾ ਚਾਹੁੰਦੇ ਹੋ, ਉਹਦੇ ਲਈ ਵੀ ਹੱਲ ਹੈਗਾ ਮੇਰੇ ਕੋਲ। ਮੇਰੇ ਕੋਲ ਨਾ ਜਲ ਜੀਰੇ ਦੇ ਜਿਹੜਾ ਉਹ ਨਹੀਂ ਹੁੰਦਾ ਹੈਗਾ, ਜਲ ਜੀਰਾ ਆਉਂਦਾ ਹੁੰਦਾ ਨਾ ਰੈਡੀਮੇਡ, ਉਹ ਪਏ ਆ ਮੇਰੇ ਕੋਲ ਸੈਸ਼ੇ ਨਾ। ਤੇ ਜਦੋਂ ਤੁਸੀਂ ਉਹ ਖਾਣਾ ਮਤਲਬ ਕਿ ਪੀਣਾ ਚਾਹੁੰਦੇ ਆ, ਪਾਣੀ ਵਾਲੇ golgappe ਪੀਣਾ ਖਾਣਾ ਚਾਹੁੰਦੇ ਆ ਨਾ, ਤਾਂ ਤੁਸੀਂ ਉਹ ਯੂਜ਼ ਕਰ ਸਕਦੇ ਜੇ ਤੁਹਾਡੇ ਕੋਲ ਹੈਗੇ ਆ ਤਾਂ, ਹਨਾ। ਅਦਰਵਾਈਜ਼ ਚਲੋ ਇਮਲੀ ਵਗੈਰਾ ਦਾ ਪਾਣੀ ਤਾਂ ਅਸੀਂ ਬਣਾ ਹੀ ਸਕਦੇ ਆ, ਹਨਾ। ਤੇ ਚਲੋ ਮੈਂ ਤੁਹਾਨੂੰ ਇਹ ਸਜਾ ਸਜੂ ਕੇ ਨਾ ਸਾਰਾ ਕੁਝ ਤੇ ਤੁਹਾਨੂੰ ਫਾਈਨਲ ਲੁੱਕ ਦਿਖਾਉਂਦੀ ਆ। ਲੋ ਜੀ, golgappe ਕੁਛ ਇਸ ਤਰ੍ਹਾਂ ਦੇ ਤਿਆਰ ਹੋ ਗਏ ਆ, ਚਟਨੀਆਂ ਚੁਟਨੀਆਂ ਪਾ ਕੇ, ਠੀਕ ਹੈ। ਤੇ ਮੈਂ ਉੱਪਰ ਚਾਟ ਮਸਾਲਾ ਵਗੈਰਾ ਵੀ ਛਿੜਕ ਦਿੱਤਾ ਹੈ, ਠੀਕ ਹੈ। ਤੁਸੀਂ ਇਹਦੇ ਵਿੱਚ ਆਲੂ, ਮੈਸ਼ਡ ਆਲੂ ਜਾਂ ਫਿਰ ਆਪਣਾ ਜੋ ਬਲੈਕ ਚ ਕਲਰ ਦੇ ਉਹ ਹੁੰਦੇ ਨਾ ਚਨੇ, ਉਹ ਵੀ ਪਾ ਪਾ ਸਕਦੇ ਆ, ਤੇ ਉਹਦੇ ਨਾਲ ਵੀ ਤੁਸੀਂ ਇੰਜੋਏ ਕਰ ਸਕਦੇ ਆ। ਹੁਣ ਇਹ golgappe ਚੀਕ ਚੀਕ ਕੇ ਕਹਿ ਰਹੇ ਆ ਕਿ ਮੈਨੂੰ ਖਾ ਲਓ, ਇੰਨੀ ਦੇਰ ਨਾ ਕਰੋ। ਚਲੋ ਜੀ, ਮੈਂ ਤਾਂ ਕਰਨ ਲੱਗੀ ਆ ਆਪਣੇ golgappe ਇੰਜੋਏ। ਤੁਸੀਂ ਵੀ ਇਸ ਠੰਡ ਦੇ ਵਿੱਚ golgappe ਖਾਓ, ਰਜਾਈਆਂ ਵਿੱਚ ਬਹਿ ਕੇ ਖਾਓ, ਠੀਕ ਹੈ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ, ਆਪਣਾ ਖਿਆਲ ਰੱਖੋ।